ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀਓ 10 ਮਨਦੀਪ ਸਿੰਘ ਸ੍ਰੀ ਅੰਮ੍ਰਿਤਸਰ ਸਾਹਿਬ ਸੇਵਾਦਾਰ ਤੁੰਗੂ ਗੁਰੂ ਗ੍ਰੰਥ ਸਾਹਿਬ ਸਦਖਰ ਕਮੇਟੀ ਪੰਜਾਬ ਨਿਵਾਣੇ ਜੇ ਸੇਖਿਆ ਆਪ ਜੀ ਦੇ ਰੂਪ ਰੂਪ ਹੋ ਲਗੇ ਆ ਉਹ ਜਿੰਨੇ ਵੀਰ ਲਾਈਵ ਤੇ ਸਾਰਿਆਂ ਨੂੰ ਬੇਨਤੀ ਆ ਪ੍ਰੀਤਾਸ ਕੱਲ ਹੀ ਹਸਪੀਟਲ ਤੋਂ ਛੁੱਟੀ ਲੈ ਕੇ ਘਰ ਪਹੁੰਚੇ ਆਂ। ਪੇਟ ਵਿੱਚ ਬਹੁਤ ਦਰਦ ਹੋ ਰਹੀ ਸੀ। ਅਜੇ ਵੀ ਹੋ ਰਹੀ ਆ। ਬਸ ਆਰਾਮ ਨਹੀਂ ਆ ਤੇ ਬਾਰੋ ਦੁਆਰੇ ਲੇਰੇ ਆਂ। ਬਹੁਤ ਜਿਆਦਾ ਦਰਦ ਸੀ। ਤੇ ਬਾਅਦ ਥੋੜੇ ਜਿਹਾ ਠੀਕ ਹੋਇਆ ਤੇ ਆਪ ਜੀ ਦੇ ਸਾਹਮਣੇ ਦੋ ਚਾਰ ਗੱਲਾਂ ਲਖਣੀ ਆਵਾ। ਜਿਹੜੀ ਅੱਜਕੱਲ੍ਹ ਇੱਕ ਕੰਗਲਾ ਅਰਿਣਾਉਤ ਜਿਹੜੀ ਬੀਬੀ ਆ ਫਿਲਮੀ ਐਕਟਰ ਜਿਹੜੀ ਉਹਨੇ ਬਹੁਤ ਹੀ ਜ਼ਿਆਦਾ ਗੰਧ ਪਾ ਰੱਖਿਆ ਹੈ ਹਰ ਮੌਕੇ ਪੰਜਾਬ ਪੰਜਾਬੀਅਤ ਅਤੇ ਸਿੱਖ ਭਾਈਚਾਰੇ ਨੂੰ ਅਤਿਗੰਵਾਦੀ ਟੈਲਿਸਟ ਦਾ ਪਤਾ ਨਹੀਂ ਕੀ ਕੀ ਦੱਸਦੀ ਆ ਤੇ ਹੁਣ ਉਹਨੇ ਸੰਤ ਜਰਨੈਲ ਸਿੰਘ ਖਾਸਾ ਪਿੰਡਰਾ ਵਾਲੇ ਦੇ ਨਾਮ ਉਤੇ ਇੱਕ ਫਿਲਮ ਕੱਢੀ ਐ ਐਮਰਜੈਂਸੀ ਆਪ ਜੀ ਪੜੀ ਪਾਤੀ ਜਾਣਦੇ ਹੋ ਸਭ ਇਹ ਕੋਈ ਵੀ ਮੌਕਾ ਸਿੱਖਾਂ ਨੂੰ ਪੰਡਰੋਂ ਨਹੀਂ ਹਟਦੀ ਬਹੁਤ ਬਦਕਾਰ ਜਨਾਨੀ ਇਹ ਕਹਿਣਾ ਤੇ ਨਹੀਂ ਬੰਦਾ ਜਨਾਨੀਆਂ ਦੀ ਪਦਵੀ ਬੜੀ ਉੱਚੀ ਆ ਪਰ ਇਹ ਉਸ ਲੈਵਲ ਤੇ ਨਹੀਂ ਐ ਇਹ ਹਰ ਟਾਈਮ ਸਿੱਖਾਂ ਨੂੰ ਭੰਡਦੀ ਰਹਿੰਦੀ ਐ ਕੋਈ ਮੌਕਾ ਨਹੀਂ ਜਾਂ ਦਿੱਤੀ ਅਜੇ ਥੋੜੇ ਦਿਨ ਹੋਏ ਆ ਕੁਝ ਹੀ ਮਹੀਨੇ ਚੰਡੀਗੜ੍ਹ 에어ਪੋਰਟ ਦੇਰੇ ਥੱਪੜ ਮਾਰਿਆ ਸੀ ਸਾਡੀ ਇੱਕ ਭੈਣ ਨੇ ਤੇ ਪਰ ਇਹਨੂੰ ਅਜੇ ਵੀ ਉਨੀ ਅਕਲ ਨਹੀਂ ਆਈ ਤੇ ਇਹਨੇ ਇੱਕ ਫਿਲਮ ਲਈ ਆਪਣੀ ਬਣਾਈ ਆ ਅਮਰਜੈਂਸੀ ਜਿਹਦੇ ਵਿੱਚ ਸਿੱਖਾਂ ਦਾ ਕਿਰਦਾਰ ਨੂੰ ਬਹੁਤ ਹੀ ਭਾਰੀ ਛੱਟ ਮਾਰ ਰਹੀ ਆ ਤੇ ਅਸੀਂ ਇਸ ਬੀਬੀ ਨੂੰ ਦੱਸਣਾ ਚਾਹੁੰਦੇ ਆ ਤੇ ਬੀਬੀ ਬਾਜ ਆ ਜਾ ਹਰ ਇੰਨਾ ਹਰਕਤਾਂ ਤੋਂ ਤੂੰ ਜਾਣਦੀ ਨਹੀਂ ਸਿੱਖਾਂ ਦੇ ਇਤਿਹਾਸ ਨੂੰ ਜੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ ਹੈ ਤੇ ਸਭ ਤੋਂ ਜ਼ਿਆਦੀਆਂ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ ਤਾਂ ਫੇਰ ਜਾ ਕੇ ਤੁਸੀਂ ਇਹ ਤੁਹਾਡਾ ਹਿੰਦੁਸਤਾਨ ਯਾਦ ਹੋਇਆ ਹੈ ਤੇ ਅੱਜ ਤੂੰ ਉਹਨਾਂ ਸਿੱਖਾਂ ਦੇ ਕਿਰਦਾਰ ਨੂੰ ਨੀਮਾ ਦੱਸ ਰਹੇ ਆ ਕਿਰਦਾਰਾਂ ਦੇ ਫਿਲਮ ਬਣਾ ਰਹੇ ਆ ਤੇ ਅਸੀਂ ਜਿਹੜੀ ਇਹਦੀ ਪਾਰਟੀ ਵਿੱਚ ਐਮਐ ਐਨਪੀ ਬਣੀ ਆ ਬੀਜੇਪੀ ਨੂੰ ਅਸੀਂ ਕਹਿਣਾ ਚਾਹੁੰਦੇ ਆ ਕਿ ਤੁਸੀਂ ਇਸ ਕੰਗਣਾ ਦਾ ਕਿਉਂ ਇਨਾ ਸਾਥ ਦੇ ਰਹੇ ਹੋ ਬੀਜੇਪੀ ਕੀ ਬੀਜੇਪੀ ਸਿੱਖਾਂ ਦੇ ਹੰਟੀ ਆ ਇਹਨੇ ਜੋ ਜਿਹੜੀ ਫਿਲਮ ਰੀਲਿਜ਼ ਕੀਤੀਆਂ ਸੀ ਸਾਰੇ ਸਿੱਖ ਭਾਈਚਾਰੇ ਨੂੰ ਅਸੀਂ ਬੇੰਤੀ ਆਪੀ ਇਹ ਜਿਹੜੀ ਫਿਲਮ ਹੈ ਅਮਰਜੈਂਸੀ ਇਹਦਾ ਵੱਧ ਤੋਂ ਵੱਧ ਵਿਰੋਧ ਕਰੋ ਇਹ ਫਿਲਮ ਜਿਹੜੀ ਆ ਕਿਸੇ ਵੀ ਇੰਡੀਆ ਦੀ ਕਿਸੇ ਵੀ ਸਟੇਟ ਤੇ ਨਹੀਂ ਲੱਗਣੀ ਚਾਹੀਦੀ ਜੇ ਲਾਉਣੀ ਆ ਤੇ ਪਹਿਲੇ ਇਸ ਰੋਮਣੀ ਕਮੇਟੀ ਤੋਂ ਇਜਾਜ਼ਤ ਲੈਣੀ ਪਊਗੀ ਇਹਨਾਂ ਨੂੰ ਦਿਖਾਉਣੀ ਪਊਗੀ ਨਹੀਂ ਤੇ ਨਹੀਂ ਇਸ ਦਾ ਬਾਈਕਾਟ ਕਰਨਾ ਪੈਣਾ ਤੇ ਕਰਨਾ ਕਿਤੇ ਨਹੀਂ ਲੱਗਣ ਜਾਨੀ ਜੇ ਪੰਜਾਬ ਵਿੱਚ ਲੱਗੇ ਕਿਤੇ ਅਸੀਂ ਅੰਮ੍ਰਿਤਸਰ ਦੇ ਵਿੱਚ ਪੂਰਜੋ ਪੂਰਜੋਰ ਇਸ ਦਾ ਵਿਰੋਧ ਕਰਾਂਗੇ ਕਿਤੇ ਵੀ ਲੱਗਣ ਨਹੀਂ ਦਵਾਗੇ ਤੇ ਅਸੀਂ ਸਿਨੇਮਾ ਦੇ ਮਾਲਕਾਂ ਨੂੰ ਕਹਿੰਦੇ ਆ ਤੇ ਜਿੰਨੇ ਵੀ ਇਹ ਫਿਲਮ ਲਾਈਓ ਆਪਣੇ ਆਪ ਆ ਨੁਕਸਾਨ ਦਾ ਆਪ ਜ਼ਿੰਮੇਵਾਰ ਹੋਵੇਗਾ ਕਿਉਂਕਿ ਇਸ ਨੇ ਜਿਹੜੀ ਫਿਲਮ ਬਣਾਈ ਹੈ ਉਸ ਸਿੱਖਾਂ ਦੇ ਕਿਰਦਾਰ ਨੂੰ ਸੱਟ ਮਾਰ ਰਹੀ ਹੈ ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ ਜਿੰਨੇ ਵੀ ਸਾਡੇ ਸਿੱਖ ਭਰਾ ਆ ਵੀ ਵੱਧ ਤੋਂ ਵੱਧ ਜਿਹੜੇ ਵੀਰ ਆ ਉਹ ਇਹਦੇ ਖਿਲਾਫ ਐਫ ਆਈ ਆਰ ਦਰਜ ਕਰਵਾਓ ਰਿਮੈਂਡਰ ਬਦੋ ਤੇਰੇ ਖਿਲਾਫ ਅਰਚਾ ਦਰਜ ਕਰਵਾਈਏ ਜਿੰਨੇ ਵੀ ਸਾਡੇ ਸਮੂਹ ਸਿੱਖ ਜੰਦ ਸਿੱਖ ਜਥੇਬੰਦੀਆਂ ਜਿਹੜੀਆਂ ਇੰਟਰਨੈਸ਼ਨਲ ਫਟੀਆਂ ਜਥੇਬੰਦੀਆਂ ਉਹਨਾਂ ਨੂੰ ਬੇਨਤੀ ਆ ਵੀ ਜ਼ਰੂਰ ਸਾਨੂੰ ਹੁਣ ਜਾਗਣਾ ਪੈਣਾ ਵਾ ਇਸਲੇ ਹੋ ਕੇ ਨਹੀਂ ਰਹਿਣਾ ਪੈਣਾ ਅਸੀਂ ਆਪਸ ਵਿੱਚ ਲੜਨਾ ਝਗੜਨਾ ਛੱਡਿਏ ਤੇ ਸਾਡੀ ਇਹ ਲੜਾਈ ਝਗੜੇ ਦੇ ਜਿਹੜੇ ਫਾਇਦੇ ਆ ਉਹ ਹੈ ਜੀ ਬੀਪੀ ਜਿਹੜੀ ਕੰਗਣਾ ਰਣੋਤ ਜਿਹੜੀ ਆਪਣੇ ਆਪ ਨੂੰ ਬਹੁਤ ਵੱਡੀ ਰਾਸ਼ਟਰਵਾਦੀ ਸਮਝ ਰਹੀ ਐ ਅਸੀਂ ਬੇਨਤੀ ਕਰਦੇ ਆ ਵੀ ਤੂੰ ਬਾਜ਼ ਆ ਜਾ ਬੀਬੀ ਤੂੰ ਪਹਿਲਾਂ ਵੀ ਸਾਡੀਆਂ ਮਾਵਾ ਪੈਣਾ ਦੇ ਉੱਤੇ ਬਹੁਤ ਜ਼ਿਆਦਾ ਗਲਤ ਬੋਲੀ ਸੀ ਤੇ ਅਸੀਂ ਤੈਨੂੰ ਕੁਝ ਨਹੀਂ ਕਿਹਾ ਤੂੰ ਸਿੱਖਾਂ ਨੂੰ ਹੱਤਵਾਦੀ ਤੇ ਕਿਸਾਨਾਂ ਨੂੰ ਯਤਵਾਦੀ ਤੇ ਪੰਜਾਬ ਨੂੰ ਤੂੰ ਕੀ ਕੋ ਕਿਹਾ ਸੀ ਤੇ ਪਰ ਤੂੰ ਫੇਰ ਬਾਜ ਨਹੀਂ ਆਈ ਤੇ ਹੁਣ ਫੇਰ ਤੂੰ ਸਿੱਖਾਂ ਦੇ ਨਾਂ ਤੇ ਜਿਹੜੀ ਫਿਲਮ ਕੱਢੀ ਆ ਇਹ ਅਮਰਜੈਂਸੀ ਤੂੰ ਕੀ ਕਹਣਾ ਕੀ ਕਰਨਾ ਚਾਹੁੰਦੀ ਆ ਤੂੰ ਇਸ ਦੇਸ਼ ਦੇ ਵਿੱਚ ਦੰਗੇ ਪਸਾਦ ਕਰਾਉਣੀ ਚਾਹੁੰਨੀ ਆ ਤੇ ਅਸੀਂ ਜਿੰਨੇ ਵੀ ਸੈਂਸਰ ਬੋਲਿਆ ਨੂੰ ਇਹ ਬੇਨਤੀ ਕਰਦੇ ਆਂ ਕਿ ਜੇ ਦੰਗਾ ਪਸਾਦ ਹੁੰਦਾ ਹੈ ਤੇ ਦੀ ਜ਼ਿੰਮੇਵਾਰ ਬੀਬੀ ਤੇ ਜਿਹੜੀ ਕੰਗਣਾ ਰਣੋਤ ਹੈ ਇਹ ਹੋਵੇਗੀ ਜੋ ਵੀ ਨੁਕਸਾਨ ਹੋਵੇਗਾ ਇਹਦਾ ਸਾਰਾ ਫਰਜਾਂਦਾ ਜਿਹੜਾ ਇਹ ਸਿਰਾ ਜਿਹੜਾ ਇਹ ਬੀਬੀ ਦੀ ਕੰਗਣਾ ਦੇ ਉੱਤੇ ਜਾਏਗਾ ਅਸੀਂ ਇਹਨੂੰ ਬੇਨਤੀ ਕਰਦੇ ਆਂ ਇਹ ਤੋਂ ਬਾਅਦ ਆਇਆ ਨਾ ਇਹੋ ਜਿਹੀਆਂ ਕੋਚੀਆਂ ਕਰਦਾ ਸਿੱਖ ਜੇ ਬੈਠਿਆ ਸ਼ਾਂਤ ਤੇ ਨਾ ਬੈਠੇ ਰਹਿੰਦੇ ਅਸੀਂ ਅੱਗੇ ਬਹੁਤ ਦੁਖੀ ਹਾਂ ਹਾਥ ਹਾਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਦਗੀਆਂ ਹੋ ਰਹੀਆਂ ਪਤਾ ਨਹੀਂ ਕੀ ਕੁਝ ਇਸ ਬੁਲਸਰੇ ਵਿੱਚ ਮੁਲਕ ਦੇ ਵਿੱਚ ਸਾਡੇ ਪ੍ਰਤੀ ਹੋ ਰਿਹਾ ਬਾਤ ਹੈ ਫਿਰ ਤੂੰ ਜਿਹੜੀ ਇਹ ਫਿਲਮ ਕੱਢ ਰਹੀਆਂ ਤੈਨੂੰ ਸ਼ਰਮ ਆਉਣੀ ਚਾਹੀਦੀ ਆ ਜਿਸ ਸਟੇਜ ਨੂੰ ਇਹ ਮੈਂ ਸਿੱਖਾਂ ਨੇ ਯਾਦ ਕਰਾਇਆ 100 ਦੇ ਵਿੱਚ 95% ਜਿਹੜੀਆਂ ਕੁਰਬਾਨੀਆਂ ਉਹ ਇਹਨਾਂ ਸਿੱਖਾਂ ਦੀਆਂ ਵਾਂ ਜੇ ਸਿੱਖਾਂ ਕੁਰਬਾਨੀਆਂ ਨਾ ਦਿੰਦੇ ਤੇ ਅੱਜ ਤੇਰਾ ਪਤਾ ਨਹੀਂ ਤੂੰ ਕਿੱਥੇ ਹੁਣਾ ਸੀ ਹੁਣਾ ਵੀ ਕਿ ਨਹੀਂ ਹੁਣਾ ਸੀ ਜੇ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ ਤੇ ਫਿਰ ਜਾ ਕੇ ਮੁਨਫਾ ਯਾਦ ਹੋਇਆ ਕਿ ਤੁਸੀਂ ਤੂੰ ਉਹਨਾਂ ਹੀ ਸਿੱਖਾਂ ਦੇ ਪ੍ਰਤੀ ਉਲਟ ਫਿਲਮਾਂ ਬਣਾ ਕੇ ਤੇ ਕੀ ਆਪਣੇ ਆਪ ਨੂੰ ਸਾਬਤ ਕਰਨਾ ਚਾਹੁੰਦੀ ਹੈ ਬੇਨਤੀ ਹੈ ਸਾਡੇ ਸ੍ਰੀ ਸਮੂਹ ਸਿੱਖ ਸਮੂਹ ਸਿੱਖ ਜਗਤਵੰਦੀਆਂ ਨੂੰ ਕਿ ਜਿੰਨੇ ਵੀ ਆਪਣੇ ਸੱਜਣ ਭਰਾ ਸਿੰਘਾਂ ਸਾਰਿਆਂ ਨੂੰ ਬੇਨਤੀ ਆ ਵੀ ਆਪਣੀ ਆਪਣੀ ਜਹੇਬੰਦੀ ਵੱਲੋਂ ਜ਼ਰੂਰ ਇਸ ਜ਼ਿਆਰ ਉੱਤੇ ਰਿਮਾਂਡਮ ਦਿਓ ਇਹਦੀ ਸ਼ਿਕਾਇਤ ਦਰਜ ਕਰਾ ਕੇ ਤੇ ਐਫ ਆਈ ਆਰ ਦਰਜ ਕਰਵਾ ਕੇ ਇਹ ਤੇ ਪ੍ਰਚਾ ਦਰਜ ਕਰਵਾਓ ਭਾਵੇਂ ਐਮ ਪੀ ਬਣੀ ਆ ਅਸੀਂ ਬੀ ਜੀ ਪੀ ਨੂੰ ਵੀ ਚਾਹੁੰਦੇ ਆ ਬੀ ਜੀ ਪੀ ਜਿੰਨੇ ਵੀ ਸਾਡੇ ਬੀ ਜੀ ਪੀ ਚ ਪੰਜਾਬ ਦੇ ਲੀਡਰ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਸਿੱਖਾਂ ਪ੍ਰਤੀ ਕੀ ਸੋਚ ਰੱਖਦੇ ਹੋ ਇਹ ਸੋਚ ਰੱਖਦੇ ਹੋ ਸਾਨੂੰ ਜਬਾਅ ਦਿੱਤਾ ਜਾਵੇ ਅਸੀਂ ਭਾਈਚਾਰੇ ਵਿੱਚ ਰਹੇ ਰਹਿ ਰਹਾਂ ਤੇ ਰਹ ਰਹੇ ਹਾਂ ਅਸੀਂ ਕਿਸੇ ਦੇ ਪ੍ਰਤੀ ਕਿਸੇ ਦੇ ਧਰਮ ਨੂੰ ਮਾੜਾ ਨਹੀਂ ਬੋਲਦੇ ਨਾ ਚੰਗਾ ਨਾ ਮਾੜਾ ਤੇ ਅਸੀਂ ਬੋਲਦੇ ਨਹੀਂ ਆ ਕਿਸੇ ਵੀ ਧਰਮ ਪ੍ਰਤੀ ਪਰ ਸਾਡੇ ਧਰਮ ਬਾਰੇ ਕਿਉਂ ਇਹ ਫਿਲਮਾਂ ਕੱਢ ਰਹੀ ਹੈ ਇਸ ਤਰ੍ਹਾਂ ਦੀਆਂ ਜੇ ਸਾਡੇ ਸਿੱਖ ਕੌਮ ਦੇ ਜੋਧੀਆਂ ਦੀਆਂ ਕੋਈ ਫਿਲਮਾਂ ਹੁੰਦੀਆਂ ਤੇ ਬੈਨ ਹੋ ਜਾਂਦੀਆਂ ਵਾ ਤੇ ਇਹਨਾਂ ਦੀਆਂ ਫਿਲਮਾਂ ਕਿਉਂ ਨਹੀਂ ਬੈਨ ਹੁੰਦੀਆਂ ਜਿਹਾ ਸਾਡਾ ਹੱਕ ਹੋਰ ਇਹੋ ਜਿਹੀਆਂ ਕਈ ਫਿਲਮਾਂ ਆਈਆਂ ਸੀ ਜਿਨ੍ਹਾਂ ਨੂੰ ਬੈਨ ਕਰ ਦਿੱਤਾ ਤੇ ਇਹਨੂੰ ਕਿਉਂ ਨਹੀਂ ਬੈਨ ਕੀਤਾ ਜਾਂਦਾ ਕਿਉਂਕਿ ਇਹ ਸਿੱਖਾਂ ਦੇ ਖਿਲਾਫ ਫਿਲਮ ਬਣੀ ਇਸ ਕਰਕੇ ਨਹੀਂ ਬੈਨ ਕੀਤਾ ਜਾ ਰਿਹਾ ਕਿ ਸਿੱਖਾਂ ਨੂੰ ਇਸ ਮੁਲਕ ਦੇ ਵਿੱਚ ਤੁਸੀਂ ਗੁਲਾਮ ਬਣਾ ਕੇ ਰੱਖਿਆ ਪਰ ਸਿੱਖਾਂ ਦੇ ਪ੍ਰਤੀ ਜਿਹੜੀਆਂ ਪੂੜ ਪ੍ਰਚਾਰ ਕਰੀਏ ਤੇ ਲੋਕਾਂ ਨੂੰ ਜਿਹੜੀ ਸਿੱਖਾਂ ਦੀ ਜਿਹੜੀ ਸ਼ਾਹੀ ਹੈ ਉਹਨਾਂ ਨੂੰ ਖਰਾਬ ਕਰੀਏ ਪਰ ਸਿੱਖ ਜਿਹੜੇ ਆ ਇਸ ਤਰ੍ਹਾਂ ਸਿੱਖਾਂ ਦੀ ਸਭੀ ਨਹੀਂ ਖਰਾਬ ਹੋ ਸਕਦੀ ਸੰਤ ਜਰਨੈਲ ਸਿੰਘ ਸਾਹਿਬ ਦੀ ਸ਼ਬੀ ਬਹੁਤ ਉੱਚੀ ਆ ਕੰਗਨਾਰ ਨੌਧ ਤੂੰ ਤੇ ਉਥੇ ਆਸੇ ਪਾਸੇ ਵੀ ਨਹੀਂ ਹੈਗੀ ਤੇ ਬੇਨਤੀ ਆ ਵੀ ਤੂੰ ਬਾਜ ਆ ਜਾ ਜੇ ਅਸੀਂ ਸੈਂਸਰ ਬੋਰਡ ਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਅਸੀਂ ਇਹਦਾ ਜ਼ੋਰ ਪੂਰ ਜ਼ੋਰ ਵਿਰੋਧ ਕਰਾਂਗੇ ਪੰਜਾਬ ਦੇ ਵਿੱਚ ਤੇ ਪੂਰੇ ਇੰਡੀਆ ਦੇ ਵਿੱਚ ਜਿੱਥੇ ਵੀ ਕਦੇ ਇਹਦੀ ਫਿਲਮ ਲੱਗੀ ਅਸੀਂ ਵੱਧ ਤੋਂ ਵੱਧ ਉਹਦਾ ਵਿਰੋਧ ਕਰਾਂਗੇ ਕਿਤੇ ਵੀ ਲੱਗਣ ਨਹੀਂ ਦਿੱਤੀ ਜਾਵੇਗੀ ਤੇ ਜੋ ਵੀ ਨੁਕਸਾਨ ਹੋਵੇਗਾ ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਜੇ ਜਿਹੜੇ ਕੰਗਨਾਰ ਨੌਤੇ ਉਹ ਹੋਵੇਗੀ ਜੇ ਪੰਜਾਬ ਵਿੱਚ ਫਿਲਮ ਲੱਗਦੀ ਆ ਤੇ ਉਹਦੀ ਜ਼ਿੰਮੇਵਾਰ ਕੰਗਨਾਰ ਨੌਤੇ ਸਰਕਾਰ ਹੋਵੇਗੀ ਜੇ ਕੋਈ ਜਾਨੀ ਮਾਲ ਦੀ ਦਾ ਨੁਕਸਾਨ ਹੁੰਦਾ ਹੈ ਤੇ ਇੰਨੀਆਂ ਕ ਬੇਂਦੀਆਂ ਦਾਸ ਵੱਲੋਂ ਕਿਉਂਕਿ ਦਾਸ ਦੇ ਮਨ ਵਿੱਚ ਬਲਵਲੇ ਸਿੰਘ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਬਹੁਤ ਉੱਚੀ ਸ਼ਿਵੀ ਹੈ ਤੇ ਉਹਨਾਂ ਦੀ ਸ਼ਿਵੀ ਹੋ ਗਈ ਤੇ ਸਿੱਖਾਂ ਦੇ ਪ੍ਰਤੀ ਵੀ ਤੇ ਹੋਰਾਂ ਪ੍ਰਤੀ ਵੀ ਜਿਹੜੀ ਹੈ ਬਹੁਤ ਜ਼ਹਿਰ ਘੋਲ ਰਹੀ ਹੈ ਕੰਗਨਾਰ ਨੌਤੇ ਇਹਨੂੰ ਕਹੇ ਬਾਜ਼ ਆ ਜੇ ਇਹਦੀ ਫਿਲਮ ਅਸੀਂ ਨਹੀਂ ਲੱਗਣ ਦਵਾਂਗੇ ਕਿਤੇ ਵੀ ਅਸੀਂ ਵੱਧ ਤੋਂ ਵੱਧ ਜਿਹੜਾ ਅਸੀਂ ਵਿਰੋਧ ਕਰਾਂਗੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹ ਪੀੜ ਕਰਦੇ ਹਾਂ ਸਿੰਘ ਸਾਹਿਬ ਨੂੰ ਕਿ ਜਿਹੜੇ ਕਾਰਸਕਦੇ ਜਹੇਦਾਰ ਆ ਕਿ ਉਹ ਇਸ ਫਿਲਮ ਦਾ ਬਾਈਕਾਡ ਕਰਨ ਤੇ ਸਰਕਾਰ ਪ੍ਰਤੀ ਇਸ ਬਾਰੇ ਗੱਲਬਾਤ ਕਰਨ ਕਿ ਇਹ ਜਿਹੜੀ ਫਿਲਮ ਆ ਰਿਲੀਜ਼ ਨਹੀਂ ਹੋਣ ਦਿੱਤੀ ਜਾਵੇਗੀ ਅਸੀਂ ਬੇਨਤੀ ਕਰਦੇ ਹਾਂ ਜੀ ਇੰਨੀ ਆਕ ਬੇਨਤੀਆਂ ਸੱਜੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ